Jagbani ਟੀਵੀ ਨਾਲ ਜੁੜ ਚੁੱਕੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਕਿਸਾਨ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਇਸ ਵੇਲੇ ਇਕੱਠੇ ਹੋ ਚੁੱਕੇ ਨੇ। ਸਾਰੀਆਂ ਜਥੇਬੰਦੀਆਂ ਦੇ ਇੱਕ ਸਾਂਝੇ ਝੰਡੇ ਦੇ ਹੇਠ ਸਾਰੇ ਕਿਸਾਨ ਨੇ ਜਿਹੜੇ ਉਹ ਇਕੱਠੇ ਹੋ ਚੁੱਕੇ ਨੇ ਤੇ ਦੱਸ ਦਈਏ ਕਿ ਡੱਲੇਵਾਲ ਸਾਹਿਬ ਜੋ ਕਿ ਤਕਰੀਬਨ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਦੇ ਨਾਲ ਸਾਰੀਆਂ ਜਥੇਬੰਦੀਆਂ ਹੁਣ ਇਕਜੁੱਟ ਹੋ ਕੇ ਸਾਹਮਣੇ ਆ ਰਹੀਆਂ ਨੇ ਤੇ ਸਾਥ ਦੇਣ ਲਈ ਕਈ ਕਿਸਾਨ ਨੇ ਜਿਹੜੇ ਅੱਜ ਤੀਹ ਤਰੀਕ ਨੂੰ ਜੋ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਉਸ ਦੇ ਵਿੱਚ ਸ਼ਮੂਲੀਅਤ ਕਰਨ ਲਈ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਕਿਸਾਨਾਂ ਦੇ ਨਾਲ ਤੇ ਅੱਜ ਦੇ ਧਰਨੇ ਦੇ ਬਾਰੇ। ਕੀ ਨਾਮ ਹੈ ਜੀ ਸਰ ਤੁਹਾਡਾ?
ਗੁਰਮੇਲ ਸਿੰਘ ਜੀ।
ਗੁਰਮੇਲ ਜੀ, ਅੱਜ ਦੇ ਧਰਨੇ ਦੇ ਬਾਰੇ ਕੀ ਕਹਿਣਾ ਚਾਹੋਗੇ? ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਪੂਰੇ ਪੰਜਾਬ ਭਰ ਦੇ ਵਿੱਚ ਧਰਨੇ ਲਗਾਏ ਜਾ ਰਹੇ ਨੇ।
ਹਾਂਜੀ ਬਿਲਕੁਲ ਜੀ, ਬਹੁਤ ਵਧੀਆ ਹੰਗਾਰਾ ਸਾਡੇ ਪਬਲਿਕ ਵੱਲੋਂ ਮਿਲ ਰਿਹਾ, ਸਾਰੇ ਸੈਕਟਰਾਂ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ, ਔਰ ਸਾਡੇ ਜਿੰਨੇ ਵੀ ਅਦਾਰੇ ਨੇ ਸਰਕਾਰੀ ਉਹ ਬੰਦ ਨੇ ਸਾਰੇ, ਸਭ ਨੇ ਹਮਾਇਤ ਕਰੀ। ਇੱਥੇ ਤੱਕ ਕਿ ਡੀਸੀ ਦਫ਼ਤਰਾਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਵੀ ਜਾਣ ਦੀ ਹਮਾਇਤ ਦਾ ਸੱਦਾ ਦਿੱਤਾ ਜੀ, ਹਮਾਇਤ ਦੇ ਵਿੱਚ ਆਏ ਨੇ। ਬਿਜਲੀ ਬੋਰਡ, ਪੀਆਰਟੀਸੀ, ਰੋਡਵੇਜ ਔਰ ਸਾਡੇ ਸਕੂਲਾਂ ਕਾਲਜਾਂ ਵੱਲੋਂ ਜੋ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਡੇ ਲੋਕਾਂ ਦੀਆਂ ਨਸਲਾਂ ਤੇ ਫਸਲਾਂ ਦੇ ਲਈ ਉਹਨਾਂ ਦੀ ਆਪਦੀ ਘਰ ਦੀ ਲੜਾਈ ਨਹੀਂ, ਉਹ ਆਪਣੀ ਜਾਨ ਕੁਰਬਾਨ ਕਰੀ ਸਾਡੇ ਲਈ ਬੈਠੇ ਨੇ, ਆਪਦੇ ਘਰ ਨੂੰ ਜਿੰਦਾ ਲਾਤਾ ਉਹਨਾਂ ਨੇ। ਉਹਨਾਂ ਦੇ ਲਈ ਜਦੋਂ ਕਾਲ ਦਿੱਤੀ ਆ ਉਹਨਾਂ ਨੇ ਇਹ ਬੰਦ ਦਾ ਸੱਦਾ ਸਰਕਾਰ ਨੂੰ ਜਗਾਉਣ ਦੇ ਲਈ ਵੀ ਜਿਹੜੀ ਸੁੱਤੀ ਪਈ ਆ ਕੇਂਦਰ ਤੇ ਸਾਡੀ ਪੰਜਾਬ ਸਰਕਾਰ, ਉਹ ਆਪਦੀਆਂ ਐਸ ਪ੍ਰਸਤੀਆਂ ਕਰਦੀ ਫਿਰ ਰਹੀ ਆ, ਸਾਡੇ ਹੱਕ ਮਾਰ ਰਹੀ ਆ, ਜਿਹੜੀਆਂ ਮੰਗਾਂ ਸਾਨੂੰ ਪ੍ਰਵਾਨ ਕਰੀਆਂ ਦੀ ਉਹਨਾਂ ਨੂੰ ਮਨਾਉਣ ਦੇ ਲਈ ਇਹ ਸੰਘਰਸ਼ ਸ਼ੁਰੂ ਕਰਿਆ ਸੀ, ਜੋ ਡੱਲੇਵਾਲ ਸਾਹਿਬ ਅੱਜ ਆਪਦੇ ਪ੍ਰਾਣ ਤਿਆਗੀ ਬੈਠੇ ਆ ਉਹਦੇ ਪਿੱਛੇ।
ਹਾਂ, ਕੀ ਨਾਮ ਹੈ ਜੀ ਤੁਹਾਡਾ?
ਮੈਂ ਅਮਰਜੀਤ ਸਿੰਘ ਰੌਣੋ, ਬੀਕੇ ਡਕੌਂਦਾ ਪੁਰਜਗਲ ਜੀ, ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ।
ਕੀ ਲੱਗਦਾ ਵੀ ਹੁਣ ਕਿਸਾਨ ਨੇ ਜਿਹੜੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖਦੇ ਹੋਏ ਜਾਂ ਆਪਣੀਆਂ ਮੰਗਾਂ ਨੂੰ ਹੁਣ ਪੂਰੇ ਜਾਗਰੂਕ ਹੋ ਗਏ ਵੀ ਅਸੀਂ ਇਕਜੁੱਟ ਹੋ ਕੇ ਲੜਾਈ ਲੜਾਂਗੇ?
ਦੇਖੋ, ਪਹਿਲਾਂ ਤਾਂ ਡੱਲੇਵਾਲ ਪਹਿਲਾਂ ਤਾਂ ਡੱਲੇਵਾਲ ਸਾਹਿਬ ਨੂੰ ਬਜ਼ੁਰਗਾਂ ਨੂੰ ਦੇਖਣਾ, ਸਾਡਾ ਲੀਡਰ ਹੈ ਬਹੁਤ, ਜੇ ਲੀਡਰ ਰਹਿ ਗਿਆ ਫਿਰ ਮਗਰ ਰਹਿ ਕੇ ਗਿਆ। ਦੂਸਰੀ ਗੱਲ, ਅੱਜ ਵਰਲਡ ਲੈਵਲ ਤੇ ਧਰਨੇ ਨੇ, ਤੁਹਾਨੂੰ ਹਿੰਦੁਸਤਾਨ ਦੀ ਸਾਰੀ ਰਿਪੋਰਟ ਮਿਲੂਗੀ। ਹਿੰਦੁਸਤਾਨ ਤਾਂ ਬਿਲਕੁਲ ਬੰਦ ਰਹੂਗਾ, ਸਰਕਾਰੀ ਅਦਾਰੇ ਬਿਲਕੁਲ ਬੰਦ ਰਹਿਣਗੇ, ਲੋਕ ਘਰਾਂ 'ਚੋਂ ਆਪ ਮੁਹਾਰੇ ਉੱਠ ਕੇ ਇੱਥੇ ਆ ਰਹੇ ਨੇ। ਸੱਦਾ ਦੇ ਕੇ ਆਏ ਆ, ਕਹਿੰਦੇ ਦਸ ਵਜੇ ਨੂੰ ਆਮ ਲੋਕਾਂ ਦੇ ਨਿਕਲ ਕੇ ਇੱਥੇ ਆਏ ਆ। ਅਗਰ ਆਪਾਂ ਜੰਗ ਹਾਰ ਗਏ ਫਿਰ ਆਪਾਂ ਆਪਣਾ ਦੇਸ਼ ਗੁਲਾਮ ਹੋ ਜੂ ਇੱਕ ਤਰ੍ਹਾਂ ਦਾ। ਨਸਲਾਂ ਨੂੰ ਔਰ ਫਸਲਾਂ ਨੂੰ ਬਚਾਉਣ ਵਾਸਤੇ, ਸਿਸਟਮ ਨੂੰ ਬਚਾਉਣ ਬਚਾਉਣ ਵਾਸਤੇ ਇਹ ਧਰਨਾ ਹੈ। ਧਰਨੇ ਇੱਕੜੇ ਲੱਗੇ ਲੱਗਦੇ ਰਹਿਣਗੇ। ਅਗਰ ਗੌਰਮੈਂਟ ਸਾਡੀ ਸੁਣੂਗੀ ਗੱਲ ਡੱਲੇਵਾਲ ਸਾਹਿਬ ਦੀ, ਫਿਰ ਅਸੀਂ ਆਪਦਾ ਸਿਸਟਮ ਚੱਲਾਂਗੇ। ਖੇਤੀਬਾੜੀ, ਕਿਸਾਨ ਖੇਤੀਬਾੜੀ ਕਰਦਾ, ਸਸਤਾ ਅਨਾਜ ਦਿੰਦਾ ਹੈ, ਇਹ ਕਾਰਪੋਰੇਟ ਘਰਾਂ ਨੂੰ ਮਹਿੰਗਾ ਅਨਾਜ ਵੇਚ ਕੇ ਬਰਬਾਦੀ ਕਰਨਾ ਚਾਹੁੰਦੇ ਨੇ ਕਿਸਾਨ ਦੀ। ਜੇ ਅਗਰ ਆਪਾਂ ਕਾਲੇ ਕਾਨੂੰਨ ਹਾਰ ਜਾਂਦੇ ਤਾਂ ਆਟਾ ਇਹਦਾ ਦੋ ਸੌ ਰੁਪਇਆ, ਗੋਭੀ ਦੋ ਸੌ ਰੁਪਇਆ ਕਿਲੋ ਹੋਣੀ ਸੀ।
ਆ ਮੈਂ ਜੀ ਤੁਹਾਡੀ ਗੱਲ ਰੋਕ ਰਿਹਾ ਵਿਚਾਲੇ। ਹੁਣ ਤੁਸੀਂ ਗੱਲ ਕੀਤੀ ਹੈ ਵੀ ਕਾਰਪੋਰੇਟ ਘਰਾਣਿਆਂ ਨੂੰ, ਕਈ ਕਿਸਾਨ ਵੀਡੀਓ ਬਹੁਤ ਵਾਇਰਲ ਹੋਈਆਂ ਸੀ ਕਿ ਕਾਰਪੋਰੇਟ ਘਰਾਣਿਆਂ ਨੂੰ ਆਪ ਟਰਾਲੀਆਂ ਦੇ ਵਿੱਚ ਲਿਜਾ ਕੇ ਉਹਨਾਂ ਸੈਲੋਆਂ ਦੇ ਵਿੱਚ ਸਿੱਟ ਰਹੇ ਸੀ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਉਹਨਾਂ ਨੂੰ ਹਟਾਇਆ ਗਿਆ ਵੀ ਇਹ ਤੁਹਾਡਾ ਫੈਸਲਾ ਗਲਤ ਹੈ। ਇੱਕ ਮੈਂ ਤੁਹਾਡੀ ਗੱਲ ਵਿੱਚੋਂ ਕੱਢਦਾ, ਮਨਮੋਹਨ ਸਿੰਘ ਨੇ ਆਪਣੀ ਮੌਤ ਦੇ ਵਾਰੰਟਾਂ ਤੇ ਸਾਈਨ ਕਰਨ ਦੇ ਉੱਨੀ ਸੌ ਬਾਨਵੇਂ ਜਾ ਕੇ, ਉਸ ਟਾਈਮ ਕਿਸਾਨਾਂ ਨੂੰ ਬੜਾ ਨਹੀਂ ਸੀ ਪਤਾ ਵੀ ਇਹ ਆਪਣਾ ਦੇਸ਼ ਵਿਸ਼ਵ ਵਪਾਰ ਸੰਸਥਾ ਅੰਡਰ ਕਰਤਾ ਸੀਗਾ। ਸਾਡੀ ਹਰ ਇੱਕ ਯੂਨੀਅਨ ਦੀ ਮੰਗ ਹੈ ਵੀ ਸਾਡੇ ਖੇਤੀਬਾੜੀ ਸੈਕਟਰ ਨੂੰ ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਕੀਤਾ ਜਾਵੇ। ਅਸੀਂ ਡਬਲਯੂ ਟੀ ਅੰਡਰ ਨਹੀਂ ਰਹਿਣਾ ਚਾਹੁੰਦੇ। ਅਗਰ ਉਹ ਲੈ ਰਹਿਣਾ ਚਾਹੁੰਦੇ ਨੇ ਤਾਂ ਫਿਰ ਉਹ ਜਿਹੜੇ ਰਹਿਣ, ਸਾਡਾ ਸੰਘ- ਖੇ- ਖੇਤੀ ਕਿੱਤਾ ਇਹਦੇ ਬਾਹਰ ਕੱਢਿਆ ਜਾਵੇ, ਸਾਡੀ ਮੰਗ ਹੈ ਮੇਨ। ਉਹਨਾਂ ਤੋਂ ਫਿਰ ਪਹਿਲਾਂ ਰਾਜੀਵ ਗਾਂਧੀ ਗਏ, ਉਹ ਸਮਝੌਤੇ ਕੀਤੇ ਉਹਨਾਂ ਨੇ। ਫਿਰ ਗਏ ਮਨਮੋਹਨ ਸਿੰਘ ਗਏ, ਉਹਨਾਂ ਨੇ ਸਮਝੌਤੇ ਕੀਤੇ। ਉਹਦੀ ਅਸਰ ਹੁਣ ਉਸ ਟਾਈਮ ਲੋਕਾਂ ਨੂੰ ਪਤਾ ਨਹੀਂ ਸੀ। ਜਦੋਂ ਉੱਨੀ ਚ ਮੰਡੀਕਰਨ ਬੋਰਡ ਤੋੜਿਆ ਗਿਆ, ਕਿਸਾਨ ਇੱਕ ਲੱਖ ਖੜਾ ਉੱਠ ਕੇ ਦਿੱਲੀ ਦੀਆਂ ਬਰੂਹਾਂ ਤੇ ਧਰਨੇ ਲੱਗੇ। ਇਹ ਵੀ ਨਹੀਂ ਪਤਾ ਸਾਡਾ ਨਿਸ਼ਾਨਾ ਕਿੱਥੇ ਹੈ। ਧਰਨੇ ਤੇਰਾਂ ਮਹੀਨੇ ਲੱਗੇ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਤੇ ਜਿੱਤ ਕੇ ਮੁੜੇ, ਕੋਈ ਵਿਕ ਕੇ ਨਹੀਂ ਮੁੜੇ, ਜਿੱਤ ਕੇ ਮੁੜੇ ਉੱਥੋਂ। ਤੇ ਅੱਜ ਦਾ ਧਰਨਾ ਸਫਲ ਹੋਊਗਾ ਪੂਰਾ। ਧਰਨਾ ਤਾਂ ਅਮ, ਇਸ ਤੋਂ ਵੱਡੇ ਲੱਗਣੇ ਨੇ। ਚਾਰ ਤਰੀਕ ਦਾ ਆਪਣੇ ਹਿੰਸਾ ਹੋ ਰਿਹਾ ਹਰਿਆਣੇ 'ਚ, ਨੌ ਤਰੀਕ ਦੀ ਮੋਗਾ ਕਨਵੈਨਸ਼ਨ ਹੋ ਰਹੀ ਹੈ। ਵੱਡੇ ਧਰਨੇ ਲੱਗਣੇ ਨੇ, ਡੱਲੇਵਾਲ ਦੇ ਹੱਕ 'ਚ ਲੱਗਣੇ ਨੇ।
ਅ, ਕੀ ਨਾਮ ਹੈ ਜੀ?
ਭੁਪਿੰਦਰ ਸਿੰਘ ਲੋਟਵੱਦੀ, ਜ਼ਿਲ੍ਹਾ ਆਗੂ ludhiana ਵੀਰੇ।
ਅ, ਭੁਪਿੰਦਰ ਜੀ, ਅ, ਡੱਲੇਵਾਲ ਸਾਹਿਬ ਅ, ਨੇ ਕਹਿ ਲਈਏ ਵੀ ਹੁਣ ਇਹ ਕਹਿ ਸਕਦੇ ਆ ਵੀ ਸਾਰੀ ਜਥੇਬੰਦੀਆਂ ਇੱਕ ਕਰਤੀਆਂ ਜੀ।
ਹਾਂ, ਇਹ ਜਥੇਬੰਦੀਆਂ ਜਿਹੜਾ ਮਾੜਾ ਮੋਟਾ ਗੁੱਸਾ ਗਿੱਲਾ ਸੀਗਾ ਉਹ ਡੱਲੇਵਾਲ ਸਾਹਿਬ ਨੇ ਆ ਮਟਾਇਆ ਔਰ ਪੰਧੇਰ ਸਾਹਿਬ ਨੇ। ਚਲੋ ਵੱਡੇ ਪਰਿਵਾਰ ਦੇ ਵਿੱਚ ਕੋਈ ਬੇਟਾ ਇੱਧਰ ਨੂੰ ਜਾਂਦਾ, ਕੋਈ ਉੱਧਰ ਨੂੰ ਜਾਂਦਾ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਗਏ। ਇਹ ਜਿਹੜਾ ਅੰਦੋਲਨ ਆ ਪੀਕ ਫੁੱਲ ਲੋਕ ਲਹਿਰ ਬਣ ਗਈ। ਜਥੇਬੰਦੀਆਂ ਜਿਨ੍ਹਾਂ 'ਚ ਗੁੱਸਾ ਵੀ ਸੀਗਾ ਲੀਡਰਾਂ ਦੇ ਵਿੱਚ, ਲੋਕਾਂ ਨੇ ਆਪ ਉੱਠ ਕੇ ਨਾਲ ਤੋਰੇ ਨੇ, ਉਹ ਲੋਕ ਲਹਿਰ ਬਣ ਗਈ। ਕੋਈ ਜਥੇਬੰਦੀ ਤੋਂ ਵੀ ਸਿੱਧੇ ਲੋਕ ਜਾਣ ਲੱਗ ਗਏ ਜੀ। ਕੋਈ ਇਹੋ ਜਿਹਾ ਨਹੀਂ ਰਿਹਾ ਵੀ ਜਿਹੜਾ ਨਹੀਂ ਅੱਜ ਤੱਕ ਕਿਸੇ ਧਰਨੇ ਦੇ ਵਿੱਚ ਗਿਆ ਹੈਗਾ, ਉਹ ਵੀ ਅੱਜ ਇੱਥੇ ਹਾਜ਼ਰ ਹੋ ਰਿਹਾ ਧਰਨੇ ਦੇ ਵਿੱਚ।
ਅੱਜ ਆਮ ਲੋਕਾਂ ਦਾ ਵੀ ਪੂਰਾ ਸਮਰਥਨ ਮਿਲ ਰਿਹਾ, ਕਿਵੇਂ ਦੇਖਦੇ ਹੋ ਜੀ?
ਪੂਰਾ ਜੀ। ਜਿਵੇਂ ਹੁਣ ਆਹ ਗੱਡੀਆਂ ਵਾਲੇ ਸੀਗੇ, ਬੱਸਾਂ ਵਾਲੇ ਸੀਗੇ, ਦੋ ਚਾਰ ਬੰਦੇ ਇੱਥੇ ਮਜ਼ਦੂਰ ਵੀ ਜਿਹੜੇ ਸੀਗੇ, ਹਾਲਾਂਕਿ ਮਜ਼ਦੂਰ ਵਿਚਾਰੇ ਦਿਹਾੜੀ ਨਹੀਂ ਛੱਡ ਸਕਦੇ ਸ਼ਾਮ ਨੂੰ ਰੋਟੀ, ਉਹ ਕਹਿੰਦੇ ਅਸੀਂ ਵੀ ਘਰ ਨੂੰ ਵਾਪਸ ਮੁੜ ਕੇ ਜਾਂਦੇ ਹਾਂ, ਧਰਨੇ ਦੇ ਵਿੱਚ ਬਹਿ ਕੇ ਮੁੜਾਂਗੇ, ਵੀ ਧਰਨੇ ਨੂੰ ਪੂਰਾ ਸਾਥ ਦੇ ਕੇ ਜਾਵਾਂਗੇ। ਕੋਈ ਗੱਲ ਨਹੀਂ, ਇੱਕ ਦਿਨ ਦਾ ਜਾਂ ਸੋਡੇ ਦੇ ਨਾਲ ਆ ਅਸੀਂ। ਜੇ ਅੱਜ ਨਾ ਅਸੀਂ ਉੱਠੇ, ਆਉਣ ਵਾਲੇ ਸਮੇਂ ਨੂੰ ਸਾਡੀਆਂ ਜਿਹੜੀਆਂ ਨਸਲਾਂ ਨੇ ਆਉਣ ਵਾਲੀਆਂ, ਉਹ ਸਾਨੂੰ ਗਾਲਾਂ ਕੱਢਣਗੀਆਂ ਵੀ ਤੁਸੀਂ ਕੀ ਕਰ ਰਹੇ ਸੀਗੇ। ਜਿਵੇਂ ਕਿ ਹੁਣ ਤੁਹਾਨੂੰ ਪਤਾ ਲੱਗਿਆ ਹੋਊਗਾ ਜੰਮੂ ਕਸ਼ਮੀਰ ਦੇ ਵਿੱਚ ਮੋਦੀ ਦੇ ਆਹ ਜਿਹੜੇ ਅਡਾਨੀ ਹੁਣੇ ਨੇ, ਇਹਨਾਂ ਨੇ ਸੇਬ ਪਹਿਲਾਂ ਕੀ ਰੇਟ ਖਰੀਦੇ, ਹੁਣ ਅੱਜ ਉਹ ਜੰਮੂ ਸਰਕਾਰ ਦੇ ਲੋਕ ਉੱਥੇ ਰੋਂਦੇ ਨੇ। ਮੰਡੀਕਰਨ ਤੋੜਿਆ ਹੋਇਆ ਇਹਨਾਂ ਦਾ, ਤਿੰਨ ਰੁਪਈਏ ਕਿਲੋ ਸੇਬ ਵੇਚ ਰਹੇ ਨੇ, ਇੰਨੇ ਮਜਬੂਰ ਕਰਤੇ। ਉਹੀ ਹਾਲ ਸਾਡੇ ਨਾਲ ਇੱਥੇ ਇਹਨਾਂ ਨੇ ਸਰਕਾਰਾਂ ਨੇ ਕਰਨਾ, ਮੰਡੀਕਰਨ ਤੋੜ ਕੇ। ਇਹ ਸਾਡੀਆਂ ਜਿਵੇਂ ਹੁਣ ਆਲੂ ਸੀਗੇ, ਸਾਤੋਂ ਦਾ ਲਏ ਨੇ ਅੱਠ ਰੁਪਈਏ, ਵੇਚ ਰਹੇ ਨੇ ਪੰਜਾਹ ਰੁਪਈਏ।
ਉਹ ਕਾਰਪੋਰੇਟ ਦਾ ਪੈਸਾ ਬਣ ਰਿਹਾ, ਕਿਸਾਨ ਦਾ ਕੁਝ ਨਹੀਂ ਬਣ ਰਿਹਾ ਹੈਗਾ, ਨਾ ਮਜ਼ਦੂਰ ਦਾ ਬਣਦਾ। ਮਜ਼ਦੂਰ ਤੇ ਕਿਸਾਨ ਗਰੀਬ ਹੁੰਦੇ ਜਾਂਦੇ ਨੇ, ਕਾਰਪੋਰੇਟ ਤਾਹਾਂ ਚੜ੍ਹਦੇ ਜਾਂਦੇ ਆ। ਇਹ ਮਾੜੀਆਂ ਨੀਤੀਆਂ ਕਾਰਨ ਸਰਕਾਰ ਦੇ ਭਾਈਵਾਲ ਨੇ ਇਹ ਇਹ ਅਡਾਨੀ ਅੰਬਾਨੀ। ਹੁਣ ਇਹ ਪਹਿਲਾਂ ਕਿਸੇ ਨੇ ਦੇਖੇ ਨਹੀਂ ਸੀਗੇ, ਲੋਕਡਾਊਨ ਦੇ ਵੇਲੇ ਦੇ ਇਹ ਚੜ੍ਹੇ ਹੋਏ ਨੇ। ਲੋਕਡਾਊਨ ਜਦੋਂ ਲੱਗਿਆ ਹਰੇਕ ਦੀ ਇਨਕਮ ਥੱਲੇ ਗਈ ਆ, ਇਹਨਾਂ ਦੀ ਦਸ ਦਾ ਮੈਂ ਕਹਿੰਦਾ ਸੌ ਸੌ ਗੁਣੇ ਤਾਹਾਂ ਵੱਧ ਗਈ ਜੀ। ਉਹ ਕਿਵੇਂ ਵੱਧ ਗਈ ਜੀ? ਇਹ ਇਹਨੇ ਭਾਈਵਾਲ ਸੀਗੇ ਇਹਨਾਂ ਦੇ, ਇਹਨਾਂ ਨੇ ਪਹਿਲਾਂ ਹੀ ਸਰ੍ਹੋਂ ਦਾ ਤੇਲ ਸੀਗਾ, ਉਹ ਸਰ੍ਹੋਂ ਸਾਰੀ ਖਰੀਦ ਲਈ। ਤੇਲ ਜਿਹੜਾ ਪੰਜਾਹ ਰੁਪਏ ਲੀਟਰ ਸੀਗਾ ਇੱਕ ਸੌ ਤੀਹ ਚਾਲੀ ਰੁਪਏ ਤੇ ਚਲਿਆ ਗਿਆ। ਉਸੇ ਤਰ੍ਹਾਂ ਹੀ ਰਿਫਾਈਨਡ ਸੀਗਾ, ਉਹ ਸੱਠ ਸੱਠ ਪੈਂਹਠ ਰੁਪਏ ਸੀਗਾ, ਉਹ ਇੱਕ ਸੌ ਪੈਂਤੀ ਚਾਲੀ ਤੇ ਉਹ ਚਲਿਆ ਗਿਆ ਜੀ। ਇਹ ਕਾਰਪੋਰੇਟ ਉਵੇਂ ਹੀ ਆਪਣੀ ਕਣਕ ਜੀਰੀ ਇਹਨਾਂ ਨੇ ਦੱਬ ਕੇ ਮਗਰੋਂ ਉਹੀ ਦੁੱਗਣੇ ਰੇਟ ਤੇ ਕਰਕੇ ਵੇਚਣੀ ਆ। ਜਿਹੜੀ ਸਾਡੀ ਨੌ ਮਾਸ ਦਾ ਕਹਿੰਦੇ ਆ ਕਿਸਾਨ ਤੇ ਮਜ਼ਦੂਰਾਂ ਦਾ, ਲੋਕ ਭਾਈਵਾਲਾਂ ਦਾ, ਜਦ ਕਿਸਾਨ ਕੋਲੇ ਹੀ ਨਹੀਂ ਰਹਿਣੀ ਜ਼ਮੀਨ, ਉਹਦੇ ਕੋਲੇ ਫਸਲ ਨਹੀਂ ਰਹਿਣੀ, ਦਾਣਾ ਨਹੀਂ ਰਹਿਣਾ, ਉਹ ਕਿਸੇ ਨੂੰ ਕੀ ਦੇ ਦੂ, ਕੀ ਕਿਸੇ ਨਾਲ ਉਹ ਭਾਈਵਾਲ ਬਣ ਜੂਗਾ।
ਤੇ ਹੁਣ ਜਿਹੜੇ ਲੋਕ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਕੀ ਸੁਨੇਹਾ ਲਾਉਣਾ ਚਾਹੋਗੇ?
ਉਹਨਾਂ ਨੂੰ ਵੀ ਦੇਖੋ ਬੇਨਤੀ ਕਰਦੇ ਆਂ ਵੀ ਆਉਣਾ ਚਾਹੀਦਾ। ਜੇ ਅੱਜ ਨਾ ਉਹ ਉੱਠੇ, ਆਉਣ ਵਾਲੇ ਸਮੇਂ 'ਚ ਉਹ ਘਰੇ ਹੀ ਬੈਠੇ ਰਹਿ ਜਾਣਗੇ।
ਜੇ ਅੱਜ ਨਾ ਉੱਠੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਘਰੇ ਬੈਠੇ ਰਹਿਣਗੇ ਜੀ। ਤੇ ਕੁਝ ਬੱਚੇ ਵੀ ਪਹੁੰਚੇ ਨੇ ਧਰਨੇ ਦੇ ਵਿੱਚ। ਕੀ ਨਾਮ ਹੈ ਬੇਟਾ?
ਬਲਵੀਰ ਸਿੰਘ।
ਅੱਜ ਇੱਥੇ ਕੀ ਕਰਨ ਪਹੁੰਚੇ ਹੋ, ਕੀ ਕਾਰਨ ਹੈ ਤੁਹਾਡਾ?
ਜੀ, ਇਹ ਮੋਦੀ ਸਰਕਾਰ ਸਾਡੇ ਜ਼ਮੀਨਾਂ ਤੇ ਜ਼ਮੀਨਾਂ ਤੇ ਕਬਜ਼ਾ ਕਰ ਰਹੀ ਆ, ਉਸ ਕਰਕੇ ਧਰਨੇ ਤੇ ਬੈਠੇ ਆ।
ਤੇ ਕੀ ਲੱਗਦਾ ਵੀ ਤੁਹਾਡੇ ਧਰਨੇ ਤੇ ਬੈਠਣ ਨਾਲ ਸਰਕਾਰ ਜਿਹੜੀਆਂ ਤੁਹਾਡੀਆਂ ਮੰਗਾਂ ਪੂਰੀਆਂ ਕਰ ਦੂਗੀ?
ਜੀ ਹਾਂਜੀ।
ਤੇ ਕੀ ਨਾਮ ਹੈ ਬੇਟਾ ਤੁਹਾਡਾ?
ਜੁਝਾਰ ਸਿੰਘ।
ਜੁਝਾਰ ਸਿੰਘ ਜੀ, ਉਮਰ ਕਿੰਨੀ ਹੈ ਤੁਹਾਡੀ, ਪਹਿਲਾਂ ਇਹ ਦੱਸੋ?
ਪੰਜ ਛੇ ਸਾਲ।
ਛੇ ਸਾਲ। ਤੇ ਅੱਜ ਫਿਰ ਮੰਗਾਂ ਮਨਵਾ ਕੇ ਜਾਓਗੇ ਘਰੇ?
ਹਾਂਜੀ ਹਾਂ।
ਮੰਗਵਾ ਕੇ ਜਾਓਗੇ, ਮਤਲਬ ਠੰਡ ਨਹੀਂ ਲੱਗਦੀ? ਠੰਡ ਬਹੁਤ ਹੈ, ਸਾਰੇ ਉੱਤੇ ਕੁਛ ਨਾ ਕੁਛ ਲੈ ਕੇ ਆਏ ਨੇ, ਤੁਸੀਂ ਇਦਾਂ ਹੀ ਆ ਗਏ?
ਠੰਡ ਨਹੀਂ ਲੱਗਦੀ।
ਤੇ ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਵੀ ਹੌਸਲਾ ਹੈ, ਜਨੂਨ ਹੈ ਤੇ ਸਰਕਾਰ ਦੇ ਪ੍ਰਤੀ ਰੋਸ ਹੈ। ਤੇ ਦੇਖਣਾ ਇਹ ਹੋਵੇਗਾ ਕਿ ਹੁਣ ਕਿਸਾਨਾਂ ਦੇ ਧਰਨੇ ਦਾ, ਅੱਜ ਪੰਜਾਬ ਬੰਦ ਦਾ ਸਰਕਾਰ ਦੇ ਉੱਤੇ ਕਿੰਨਾ ਕੁ ਅਸਰ ਹੋਵੇਗਾ, ਕਿ ਸਰਕਾਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕਿਸਾਨਾਂ ਦੀਆਂ ਮੰਗਾਂ ਮੰਨੇਗੀ ਜਾਂ ਫਿਰ ਨਹੀਂ, ਇਹ ਵੇਖਣ ਵਾਲੀ ਗੱਲ ਹੋਵੇਗੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।